ਇੱਕ ਵਾਰੀ ਫੇਰ ਤੋਂ ਆਪਣੇ ਚੈਨਲ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਵਧੀਆ ਜਿਹਾ ਇੱਕ ਟੌਪਿਕ ਲੈ ਕੇ ਆਉਣੇ ਹੁੰਦੇ ਹਾਂ। ਤੇ ਅੱਜ ਜਿਵੇਂ ਕਿ ਜੋ ਸੂਟ ਆਪਣੇ ਤੋਂ ਵਰਕ ਹੋਇਆ ਸੀ, ਸਟਿਚਿੰਗ ਹੋ ਕੇ ਆਏ ਨੇ, ਦੁਪੱਟੇ ਆ ਜਿਹੜੇ ਰੈਡੀ ਹੋ ਕੇ ਆਏ ਨੇ ਹਨਾ, ਉਹਨਾਂ ਦੀ ਸਪੈਸ਼ਲ ਜੀ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਕੁਝ ਸੂਟ ਆ ਜਿਹੜੇ ਸਟਿਚ ਹੋ ਕੇ ਆਪਣੇ ਕੋਲੇ ਬਹੁਤ ਹੀ ਸੋਹਣੇ ਰੈਡੀ ਹੋ ਕੇ ਆਏ ਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਇਹ ਵਾਲੇ ਦੁਪੱਟੇ ਚੈੱਕ ਕਰੋ, ਜਿਹੜੇ ਆਪਣੇ ਆਪਾਂ ਗੁੰਮ ਲੈਸਾਂ ਲਵਾ ਕੇ ਇਸ ਤਰ੍ਹਾਂ ਦੇਖੋ ਬਣਵਾਏ ਨੇ, ਰੈਡੀ ਕਰਵਾਏ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਆਪਣੇ ਜਿਹੜੇ ਇਹ ਕੰਮਕਾਰ ਨੇ, ਵਰਕ ਨੇ ਤੇ ਜਾਂ ਸਟਿਚਿੰਗ ਦਾ ਕੰਮ, ਕੋਈ ਵੀ ਕੰਮ ਆ, ਤੁਹਾਨੂੰ ਕਿੱਦਾਂ ਦਾ ਲੱਗਦਾ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਸੂਟ ਆ ਜਿਹੜਾ ਫੇਰ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਦੁਪੱਟੇ ਚੈੱਕ ਕਰਾਉਣੇ। ਤੇ ਲਓ ਜੀ, ਇਹ ਜਿਹੜਾ ਪਿਓਰ ਦਾ ਦੁਪੱਟਾ ਸੀ, ਇਹਦੇ ਉੱਪਰ ਦੇਖੋ, ਇਹ ਸੂਟ ਦੀ ਵੀਡੀਓ ਆਪਾਂ ਤੁਹਾਨੂੰ ਉੱਤੇ ਦਿਖਾਤੀ ਸੀ। ਤੇ ਇਹ ਦੇਖੋ, ਜਿਹੜੇ ਆਪਾਂ ਕੋਟੇ ਦੇ ਡੋਰੀਆ ਦੇ ਦੁਪੱਟੇ ਨੇ, ਉਹਨਾਂ ਤੇ ਵੀ ਦੇਖੋ ਇਸ ਤਰ੍ਹਾਂ ਲੈਸ ਲੱਗ ਕੇ ਆਈ ਹੈ। ਤੇ ਲਓ ਜੀ, ਇਹਦੇ ਨਾਲ ਦਾ ਆਪਾਂ ਤੁਹਾਨੂੰ ਸੂਟ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਦੁਪੱਟਾ ਜਿਹੜਾ ਚੈੱਕ ਕਰ ਲਓ। ਤੇ ਲਓ ਜੀ, ਆਪਾਂ ਨਾਲ ਦੀ ਲੈਸ ਲਗਾ ਕੇ ਜਿਹੜੇ ਦੁਪੱਟੇ ਆ ਕੋਟਾ ਡੋਰੀਆ ਦੇ ਰੈਡੀ ਕੀਤੇ ਨੇ। ਇਹ ਦੁਪੱਟੇ ਆ ਜਿਹੜੇ ਆਪਾਂ ਦੇਖੋ ਨਿਊ ਲੈ ਕੇ ਆਏ ਆ। ਤੇ ਤੁਹਾਨੂੰ ਜਿਵੇਂ ਕਿ ਦੱਸਿਆ ਸੀ ਆਪਾਂ ਵੀ ਇਹ ਦੁਪੱਟੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਨੇ। ਇਹ ਦੁਪੱਟੇ ਆਪਣੇ ਕੋਲੇ ਹਰ ਵਕਤ ਹੁੰਦੇ, ਤੁਸੀਂ ਕਦੋਂ ਵੀ ਆਰਡਰ ਕਰਕੇ ਜਿਹੜੇ ਆਪਣੇ ਸੂਟਾਂ ਦੇ ਨਾਲ ਇਸ ਤਰ੍ਹਾਂ ਜਿਹੜੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਦੁਪੱਟੇ ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਲਓ ਜੀ, ਦੁਪੱਟਿਆਂ ਦੀ ਜਿਹੜੀ ਲੈਸ ਵਗੈਰਾ ਦੇਖ ਲਓ ਇਸ ਤਰ੍ਹਾਂ, ਕਿਉਂਕਿ ਆਪਾਂ ਰੈਡੀ ਕਰਕੇ ਦੁਪੱਟੇ ਜਿਹੜੇ ਤੁਹਾਡੇ ਤੱਕ ਪਹੁੰਚਦੇ ਰਹਿੰਦੇ ਆ ਸੂਟਾਂ ਦੇ ਨਾਲ। ਤੇ ਲਓ ਜੀ, ਕੁਛ ਕੁ ਦੁਪੱਟੇ ਸੀ, ਦੇਖੋ ਇਹ ਵਾਲਾ ਆਪਾਂ ਜਿਹੜਾ ਉਸ ਤਰ੍ਹਾਂ ਜੈਪੁਰੀ ਕਮੀਜ਼ ਸੀ ਆਪਣੀ ਤੇ ਵਾਈਟ ਸਲਵਾਰ ਦੇ ਨਾਲ ਤੁਹਾਨੂੰ ਸੂਟ ਦਿਖਾਇਆ ਸੀ, ਉਹਦੇ ਨਾਲ ਦੁਪੱਟਾ। ਲਓ ਜੀ, ਇਹ ਵੀ ਆਪਾਂ ਮਸ਼ਲੀਨ ਦੇ ਦੁਪੱਟੇ ਤੇ ਇਸ ਤਰ੍ਹਾਂ ਦੀ ਲੈਸ ਲਗਾ ਕੇ ਰੈਡੀ ਕਰਵਾਇਆ। ਤੇ ਲਓ ਜੀ, ਇਹ ਸੀ ਆਪਣੇ ਕੁਛ ਕੁ ਦੁਪੱਟੇ। ਤੇ ਹੁਣ ਆਪਾਂ ਜਿਹੜੀ ਮੇਨ ਆਪਣਾ ਸੂਟਾਂ ਤੇ ਜਿਹੜੀ ਵੀਡੀਓ ਬਣਾਈ ਹੈ, ਉਹ ਸੂਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਲਓ ਜੀ, ਇਹ ਵਾਲੇ ਸੂਟ ਆ ਜਿਹੜੇ ਤਾਂ ਆਪਾਂ ਸਿੰਪਲ ਚਾਕ ਬਣਾ ਕੇ ਜਿਹੜੇ ਬਸ ਤੇ ਬਾਜੂ ਤੇ ਲੈਸ ਲਗਾ ਕੇ ਰੈਡੀ ਕਰਵਾਏ। ਇਹ ਵੀ ਆਪਣੇ ਕਿਸੇ ਕਸਟਮਰ ਦੇ ਨੇ। ਤੇ ਲਓ ਜੀ, ਇਹ ਦੋ ਸੂਟ ਨੇ। ਇਹ ਤਾਂ ਆਪਾਂ ਕੁਛ ਦਿਖਾਉਣ ਵਾਲਾ ਹੈ ਨਹੀਂ, ਕਿਉਂਕਿ ਸਿੰਪਲ ਜਿਹੇ ਸੂਟ ਹੈ, ਬਸ ਚਾਕ ਤੇ ਤੇ ਬਾਹਾਂ ਤੇ ਜਿਹੜੀ ਲੈਸ ਵਗੈਰਾ ਇਹਨਾਂ ਤੇ ਲਗਾਈ ਹੈ। ਤੇ ਚਲੋ ਜੀ, ਹੁਣ ਆਪਾਂ ਸਭ ਤੋਂ ਜਿਹੜਾ ਸੋਹਣਾ ਵਰਕ ਹੋਇਆ ਸੀ, ਸਭ ਤੋਂ ਸੋਹਣਾ ਸਟਿਚਿੰਗ ਹੋ ਕੇ ਆਇਆ, ਉਹ ਸੂਟ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਹਦੀ ਆਪਾਂ ਬਾਟਮ ਦੀ, ਜੋ ਕਿ ਆਪਾਂ ਇਸ ਤਰ੍ਹਾਂ ਸਟ੍ਰੇਟ ਸਲਵਾਰ ਬਣਾ ਕੇ ਦੇਖੋ ਇਹਦੇ ਪੌਂਚੇ ਤੇ ਇਸ ਤਰ੍ਹਾਂ ਆਪਾਂ ਜਿਹੜੀ ਇਹਨੂੰ ਲੈਸ ਦੇ ਨਾਲ ਰੈਡੀ ਕੀਤਾ। ਤੇ ਲਓ ਜੀ, ਇਹ ਜਿਹੜੀ ਸਟ੍ਰੇਟ ਸਲਵਾਰ ਦੇ ਨਾਲ ਇਹ ਆਪਾਂ ਸੂਟ ਵਰਕ ਵਾਲਾ ਰੈਡੀ ਕੀਤਾ। ਤੇ ਲਓ ਜੀ, ਹੁਣ ਆਪਾਂ ਦਿਖਾਉਣੇ ਆ ਇਹਦਾ ਵਰਕ ਤੁਹਾਨੂੰ।
ਤੇ ਲਓ ਜੀ, ਇਹਦੇ ਆਪਾਂ ਫੋਰ ਸਾਈਡ ਦੇਖੋ ਮਲਟੀ ਲੈਸ ਲਗਾ ਕੇ ਇਸ ਤਰ੍ਹਾਂ ਇਹਦੇ ਚਾਕ ਰੈਡੀ ਕੀਤੀ ਹੈ। ਤੇ ਲਓ ਜੀ, ਇਹ ਵਾਲਾ ਵਰਕ ਪਹਿਲਾਂ ਆਪਾਂ ਕਸਟਮਰ ਨੇ ਆਪਣੇ ਤੋਂ ਕਰਵਾ ਕੇ ਤੇ ਆਪਣੇ ਕੋਲੋਂ ਹੀ ਜਿਹੜਾ ਇਹ ਸੂਟ ਹੈ ਸਟਿਚਿੰਗ ਹੋ ਕੇ ਇਹ ਜਾ ਰਿਹਾ। ਤੇ ਲਓ ਜੀ, ਬਹੁਤ ਪਿਆਰਾ ਸੂਟ ਸੀ ਕਿਉਂਕਿ ਇਹਦਾ ਵਰਕ ਸੀ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੋਇਆ ਸੀ। ਇਸੇ ਤਰ੍ਹਾਂ ਆਪਾਂ ਦੇਖੋ ਬਾਜੂ ਤੇ ਇਹ ਵਾਲੀ ਲੈਸ ਦਿੱਤੀ ਹੈ। ਤੇ ਲਓ ਜੀ, ਇਹਦੇ ਗਲੇ ਦੀ ਗੱਲ ਕਰਦੇ ਹਾਂ ਤੇ ਗਲਾ ਇਹਦਾ ਆਪਾਂ ਇਸ ਤਰ੍ਹਾਂ ਬਣਾ ਕੇ ਜਿਹੜਾ ਤਿਆਰ ਕੀਤਾ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਜਿਹੜਾ ਦੇਖੋ ਰਸਟ ਕਲਰ ਜਿਹਦਾ ਸੂਟ ਸੀ ਇਹ, ਤੇ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਹੈ। ਤੇ ਲਓ ਜੀ, ਸੂਟ ਆ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਦੂਜਾ ਸੂਟ ਆ ਜਿਹੜਾ ਆਪਣਾ ਬਣ ਕੇ ਆਇਆ ਉਹ ਇਹ ਵਾਲਾ, ਇਹਦੇ ਨਾਲ ਆਪਾਂ ਦੁਪੱਟਾ ਤੁਹਾਨੂੰ ਦਿਖਾਈ ਚੁੱਕੇ ਹਾਂ। ਤੇ ਲਓ ਜੀ, ਇਹ ਵਾਲਾ ਦੁਪੱਟਾ ਇਹਦੇ ਨਾਲ, ਠੀਕ ਹੈ ਜੀ। ਕੋਟਾ ਡੋਰੀਆ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਇਆ। ਤੇ ਲਓ ਜੀ, ਹੁਣ ਗੱਲ ਕਰਾਂਗੇ ਆਪਾਂ ਸੂਟ ਦੀ। ਸਲਵਾਰ ਇਹਦੀ ਵੀ ਦੇਖੋ ਸਿੰਪਲ ਪੌਂਚੇ ਵਾਲੀ ਬਣਵਾਈ ਹੈ ਉਹਨਾਂ ਨੇ। ਤੇ ਹੁਣ ਗੱਲ ਕਰਾਂਗੇ ਆਪਾਂ ਇਹਦੀ ਸ਼ਰਟ ਦੀ, ਕਿਉਂਕਿ ਆਪਾਂ ਜਿਹੜੇ ਇਹਨਾਂ ਦੇ ਗਲੇ ਹੁੰਦੇ ਆ ਉਹਨਾਂ ਦੀ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਉਹਨਾਂ ਨੂੰ ਆਪਾਂ ਬਹੁਤ ਸੋਹਣਾ ਜਿਹਾ ਰੈਡੀ ਕਰਵਾਈਏ, ਕਿਉਂਕਿ ਗਲੇ ਦੇ ਨਾਲ ਜਿਹੜੀ ਸੂਟ ਦੀ ਫੁੱਲ ਗ੍ਰੇਸ ਬਣ ਜਾਂਦੀ ਹੈ, ਹਨਾ। ਤੇ ਲਓ ਜੀ, ਇਹਦੇ ਵੀ ਆਪਾਂ ਦੇਖੋ ਇਹ ਪਾਕਿਸਤਾਨੀ ਸੂਟ ਸੀ, ਆਪਾਂ ਬਹੁਤ ਜ਼ਿਆਦਾ ਸੂਟ ਆ ਜਿਹੜੇ ਇਹ ਸੇਲ ਕੀਤੇ ਨੇ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਸੂਟਾਂ ਦਾ, ਕਿਉਂਕਿ ਸੂਟ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ ਸੂਟਾਂ ਦੇ, ਹਨਾ। ਤੇ ਬਾਕੀ ਜਦੋਂ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੈਡੀ ਕਰਵਾਉਣੇ ਆ ਤਾਂ ਸੂਟ ਆ ਜਿਹੜੇ ਹੋਰ ਸੋਹਣੇ ਬਣ ਕੇ ਤਿਆਰ ਹੁੰਦੇ ਨੇ। ਤੇ ਲਓ ਜੀ, ਹੁਣ ਤੁਹਾਨੂੰ ਪ੍ਰੋਪਰ ਲੁੱਕ ਆਪਾਂ ਸੂਟ ਦੀ ਦਿਖਾਉਣੀ ਹੈ। ਤੇ ਲਓ ਜੀ, ਇਹਦਾ ਗਲਾ ਆਪਾਂ ਕੁਛ ਇਸ ਤਰ੍ਹਾਂ ਬਣਵਾਇਆ ਤੇ ਇਸ ਤਰ੍ਹਾਂ ਪਾਕਿਸਤਾਨੀ ਸਟਾਈਲ ਇਹਦੀ ਆਪਾਂ ਬਾਜੂ ਰੱਖੀ ਹੈ। ਤੇ ਲਓ ਜੀ, ਫੋਰ ਸਾਈਡ ਆਪਾਂ ਇਹਦੇ ਇਸ ਤਰ੍ਹਾਂ ਦੇਖੋ ਚਾਕ ਵਰਕ ਜਿਹੜਾ ਤੇ ਲੈਸ ਲਗਾਈ ਹੈ। ਤੇ ਲਓ ਜੀ, ਸਲਵਾਰ ਹੈ ਜਿਹੜੀ ਇਹਦੀ ਆਪਾਂ ਸਿੰਪਲ ਰੈਡੀ ਕਰਕੇ ਸੂਟ ਜਿਹੜਾ ਤਿਆਰ ਕੀਤਾ, ਠੀਕ ਹੈ ਜੀ। ਤੇ ਇਹ ਰਿਹਾ ਇਹਦਾ ਦੁਪੱਟਾ। ਤੇ ਗੱਲ ਕਰਾਂਗੇ ਆਪਣੇ ਤੀਸਰੇ ਸੂਟ ਦੀ, ਜੋ ਕਿ ਆਪਣੇ ਕੋਲੇ ਰੈਡੀ ਹੋ ਕੇ ਆਇਆ। ਤੇ ਲਓ ਜੀ, ਇਹ ਸੂਟ ਆਪਣੇ ਬਹੁਤ ਦੂਰ ਤੋਂ ਭੈਣ ਜਿਨ੍ਹਾਂ ਦੇ ਸੂਟ ਨੇ ਪਹਿਲਾਂ ਆਪਣੇ ਕੋਲੋਂ ਬਣੇ ਆ, ਫਿਰ ਜਿਹੜੇ ਆਹ ਸੂਟ ਵੀ ਉਹਨਾਂ ਨੇ ਆਪਣੇ ਕੋਲੋਂ ਹੀ ਵੇਅਰ ਕੀਤਾ ਸੀ, ਕਿਉਂਕਿ ਇਹਦਾ ਵੀ ਆਪਾਂ ਦੇਖੋ ਬਹੁਤ ਵਧੀਆ ਸਟੱਫ ਸੀ ਜਿਹੜਾ ਇਹ ਲੈ ਕੇ ਆਏ ਸੀ।
ਲਓ ਜੀ, ਇਹ ਵਾਲਾ ਸੂਟ ਆ ਜਿਹੜਾ ਦੇਖੋ, ਇਹਦਾ ਵੀ ਰਸਟ ਸ਼ੇਡ ਦਾ ਸੂਟ ਹੈ। ਆਪਣੇ ਇਹ ਇੱਕੋ ਕਸਟਮਰ ਦੇ ਸੂਟ ਨੇ ਜਿਹੜੇ ਆਪਣੇ ਕੋਲੋਂ ਰੈਡੀ ਹੋ ਕੇ ਜਾ ਰਹੇ ਨੇ। ਤੇ ਲਓ ਜੀ, ਇਹ ਵਾਲਾ ਸਟੱਫ ਤੁਸੀਂ ਪਛਾਣ ਹੀ ਗਏ ਹੋਵੋਗੇ, ਬਹੁਤ ਹੀ ਸੋਹਣਾ ਜਿਹੜਾ ਸਟੱਫ ਹੁਣ ਦੇਖੋ ਆਇਆ। ਰੇਂਜ ਥੋੜ੍ਹੀ ਜਿਹੀ ਇਹਦੀ ਅਪ ਹੁੰਦੀ ਹੈ ਕਿਉਂਕਿ ਇਹ ਰਾਮਟੈਕਸ ਦੀ ਕੁਆਲਿਟੀ ਦੇ ਵਿੱਚ ਸੂਟ ਨੇ। ਤੇ ਲਓ ਜੀ, ਸੂਟ ਹੰਢਾਈ ਵਿੱਚ ਬਹੁਤ ਵਧੀਆ ਹੋਣਗੇ ਕਿਉਂਕਿ ਫੈਬਰਿਕ ਆ ਜਿਹੜਾ ਇੱਕ ਨੰਬਰ ਫੈਬਰਿਕ ਹੁੰਦਾ ਇਹ। ਤੇ ਲਓ ਜੀ, ਇਹ ਸੂਟ ਵੀ ਆਪਾਂ ਬਹੁਤ ਜ਼ਿਆਦਾ ਸੇਲ ਕੀਤੇ, ਬਹੁਤ ਸੋਹਣਾ ਰਿਸਪੌਂਸ ਮਿਲਿਆ ਸਭ ਦਾ। ਤੇ ਇਹਦਾ ਸਭ ਤੋਂ ਪਹਿਲਾਂ ਚੈੱਕ ਕਰਾਉਣਾ ਤੁਹਾਨੂੰ ਗਲਾ ਵਰਕ। ਤੇ ਲਓ ਜੀ, ਗਲੇ ਤੇ ਆਪਾਂ ਇਸ ਤਰ੍ਹਾਂ ਦੀ ਪੱਟੀ ਬਣਾ ਕੇ ਦੇਖੋ ਸੂਟ ਨੂੰ ਲੈਸ ਦੇ ਨਾਲ ਰੈਡੀ ਕੀਤਾ। ਤੇ ਇਹ ਇਹਦੀ ਆਪਾਂ ਬਾਜੂ ਤੇ ਲੈਸ ਲਗਾਈ ਹੈ। ਬਾਂਹ ਉਹਨਾਂ ਨੇ ਜਿਹੜੀ ਪਾਕਿਸਤਾਨੀ ਨਹੀਂ ਬਣਵਾਈ, ਸਿੰਪਲ ਬਾਂਹ ਬਣਵਾ ਕੇ ਰੈਡੀ ਕਰਵਾਈ ਹੈ। ਤੇ ਲਓ ਜੀ, ਫੋਰ ਸਾਈਡ ਇਹਦੇ ਵੀ ਆਪਾਂ ਇਸ ਤਰ੍ਹਾਂ ਲੈਸ ਲਗਾਈ ਹੈ, ਬਹੁਤ ਹੀ ਪਿਆਰੀ ਜੀ। ਤੇ ਲਓ ਜੀ, ਇਹਦੀ ਵੀ ਆਪਾਂ ਸਟੇਟ ਸਲਵਾਰ ਰੈਡੀ ਕੀਤੀ ਹੈ। ਸਟੇਟ ਸਲਵਾਰ ਦੇਖੋ ਇਸ ਤਰ੍ਹਾਂ ਪੌਂਚੇ ਤੇ ਇਹਦੇ ਵੀ ਆਪਾਂ ਲੈਸ ਲਗਾ ਕੇ ਇਹਨੂੰ ਲੁੱਕ ਦਿੱਤੀ ਹੈ ਪਿਆਰੀ ਜੀ। ਤੇ ਲਓ ਜੀ, ਇਹ ਵਾਲੇ ਸੂਟ ਆ ਜਿਹੜੇ ਆਪਣੇ ਅੱਜ ਰੈਡੀ ਹੋ ਕੇ ਆਏ ਨੇ, ਕੁਛ ਦੁਪੱਟੇ ਰੈਡੀ ਹੋ ਕੇ ਆਏ ਨੇ। ਤੇ ਬਾਕੀ ਸੂਟ ਆ ਜਿਹੜੇ ਇਸ ਤਰ੍ਹਾਂ ਦੇ ਡਿਜ਼ਾਈਨ ਕਰਵਾਉਣ ਲਈ ਤੁਸੀਂ ਆਪਣੇ ਤੋਂ ਜਿਹੜੇ ਆਪਣੇ ਸੂਟ ਆ ਰੈਡੀ ਕਰਵਾ ਸਕਦੇ ਹੋ। ਜਿਵੇਂ ਕਿ ਵਰਕ ਦੇ ਨਾਲ ਨਾਲ ਆਪਣਾ ਪੇਂਟ ਵਰਕ, ਨੀਡਲ ਵਰਕ ਦੇ ਸੂਟ ਆ ਜਿਹੜੇ ਡੇਲੀ ਰੂਟੀਨ ਦੇ ਵਿੱਚ ਰੈਡੀ ਹੋ ਕੇ ਆਉਂਦੇ ਨੇ, ਇਸ ਤਰ੍ਹਾਂ ਸਟਿਚਿੰਗ ਹੋ ਕੇ ਜਾਂਦੇ ਨੇ। ਤੇ ਤੁਸੀਂ ਵੀ ਜੇ ਆਪਣੀ ਵੀਡੀਓ ਤੁਹਾਡੇ ਤੱਕ ਪਹਿਲੀ ਵਾਰ ਆਉਂਦੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਦੇ ਲਈ। ਤੇ ਤੁਸੀਂ ਵੀ ਆਪਣੇ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਆਪਣੇ ਤੋਂ ਆਨਲਾਈਨ ਬੁਕਿੰਗ ਕਰਕੇ ਆਪਣੇ ਤੋਂ ਕਿਸੇ ਵੀ ਜਗ੍ਹਾ ਤੇ ਮੰਗਵਾ ਸਕਦੇ ਹੋ, ਕਿਉਂਕਿ ਆਪਣੀ ਹਰ ਥਾਂ ਹੀ ਆਨਲਾਈਨ ਡਿਲੀਵਰੀ ਹੈਗੀ ਹੈ। ਤੇ ਲਓ ਜੀ, ਪੇਮੈਂਟ ਹੈ ਜਿਹੜੀ ਤੁਹਾਨੂੰ ਜ਼ਰੂਰ ਪਹਿਲਾਂ ਕਰਨੀ ਪੈਂਦੀ ਹੈ। ਤੇ ਜੇ ਤੁਸੀਂ ਹਾਫ ਪੇਮੈਂਟ ਕਰਕੇ ਵੀ ਆਰਡਰ ਬੁੱਕ ਕਰਦੇ ਹੋ ਤਾਂ ਸੂਟ ਤੁਹਾਡਾ ਜਦੋਂ ਤੱਕ ਕੰਪਲੀਟ ਹੁੰਦਾ, ਪੂਰੀ ਪੇਮੈਂਟ ਜਦੋਂ ਆਪਾਂ ਫਿਰ ਪਵਾਉਣੀ ਹੈ। ਤੇ ਲਓ ਜੀ, ਇਸ ਤਰ੍ਹਾਂ ਦੇ ਇਹ ਸੂਟ ਆ ਜਿਹੜੇ ਆਪਣੇ ਬਣ ਕੇ ਆਏ ਆ ਆਪਣੇ ਕਸਟਮਰ ਦੇ। ਤੇ ਤੁਹਾਨੂੰ ਇਹ ਸੂਟ ਆ ਜਿਹੜੇ ਕਿੱਦਾਂ ਲੱਗੇ, ਉਹ ਵੀ ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਤੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਬਣਵਾਉਣ ਲਈ ਆਪਣੇ ਨਾਲ ਇੱਕ ਵਾਰੀ ਜ਼ਰੂਰ ਜੁੜਿਓ। ਤੇ ਲਓ ਜੀ, ਪਿਆਰਾ ਜਿਹਾ ਕਮੈਂਟ ਕਰਕੇ ਵੀ ਦੱਸਿਓ ਵੀ ਆਪਣੇ ਜਿਹੜੇ ਇਹ ਸੂਟ ਆ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਕਰਦੇ ਐਂਡ। ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਨਾਲ ਮਿਲਦੇ ਆ, ਕੋਈ ਨਵਾਂ ਜਿਹਾ ਟੌਪਿਕ ਲੈ ਕੇ ਜਾਂ ਕੋਈ ਵਰਕ ਲੈ ਕੇ। ਤੇ ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਹੋਈ ਤਾਂ ਜ਼ਰੂਰ ਦੱਸਿਆ ਕਰੋ।